ਹਲਕਾ ਮਜੀਠਾ ਦੇ ਪਿੰਡ ਤਲਵੰਡੀ ਖੁੰਮਣ, ਮਰੜੀ ਕਲਾਂ, ਪੰਗਾਲੀ, ਜਰੀਏਵਾਲ, ਜਿੱਥੇ ਕਿ ਗੁਰਜੀਤ ਸਿੰਘ ਔਜਲਾ ਵੱਲੋਂ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਗਿਆ ਜਿਨ੍ਹਾਂ ਪਰਿਵਾਰਾਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਗਈ ਸੀ। ਉਹਨਾਂ ਦੇ ਨਾਲ ਹਲਕਾ ਇੰਚਾਰਜ ਮਜੀਠਾ ਭਗਵੰਤਪਾਲ ਸਿੰਘ ਸੱਚਰ ਵੀ ਮੌਜੂਦ ਸਨ। ਮਜੀਠਾ ਤੋਂ ਸੁਖਬੀਰ ਸਿੱਧੂ ਤੇ ਰਾਜਾ ਕੋਟਲੀ ਦੀ ਖਾਸ ਰਿਪੋਰਟ, Public Prime Tv.
ਤੇ ਬਸ ਠੀਕ ਹੈ। ਮੈਂ ਕਿਹਾ ਭਾਈ ਜਾਂਦੇ ਤੇ ਉਹ ਕਹਿੰਦੇ ਸੀ ਵੀ ਆਪ ਹੀ ਬਣਾਈ ਹੈ ਉਹਨਾਂ ਨੇ ਡੈਥ ਵਾਲਿਆਂ ਨੇ, ਫਿਰ ਮੈਂ ਪਾਤੀ ਮੀਡੀਆ ਤੇ ਲੱਗੀ ਨਾ ਜਨਰਲ ਤੇ ਬੀਬੀ ਤੋਂ
ਉਹ ਜੀ ਅਹ, ਲੈਂਦਾ ਸੀ ਤੇ ਲੈਂਦਾ ਕਿੱਥੋਂ ਸੀ ਇੱਥੇ?
ਹਾਂ, ਚਲੋ ਮੈਂ ਪਾਉਣੀ ਨਹੀਂ ਉਹਦੇ ਤੇ ਫਿਰ ਕਵਰ ਲਵਾਉਣੀ ਆ।
ਹਰੀਆਂ ਜਾ ਅਹ, ਚੌਂਕੀ ਵੀ ਲੱਗ ਗਈ ਉਹਦੇ, ਮਤਲਬ ਕਰਤੂਤ ਦੇਖਿਆ ਤੁਹਾਨੂੰ ਪ੍ਰਸ਼ਾਸਨ ਦੀ ਦੱਸਦਾ।
ਜੀ।
ਸੋ ਇਹ ਇੱਕ ਵਰਤਾਰਾ ਜਿਹੜਾ ਹੈ, ਨੋ ਡਾਊਟ, ਮੈਂ ਤੇ ਪਿਛਲੇ ਪੰਜ ਪੰਜਾਂ ਸੱਤਾਂ ਸਾਲਾਂ ਦਾ ਰੋਣ ਡਿਆ ਵੀ ਸਾਡੇ ਅੰਮ੍ਰਿਤਸਰ ਵੀ ਇਹ ਹਰ ਮਤਲਬ ਜਿਹੜਾ ਗਰੀਬ ਏਰੀਆ ਨਾ, ਉੱਥੇ ਹਰ ਇੱਕ ਜਗ੍ਹਾ ਇਹ ਅਲ- ਅਲਕੋਹਲ ਤੇ ਇੱਕ ਹੁਣ ਕੈਮੀਕਲ ਆ ਗਿਆ, ਹੁਣ ਤੇ ਅਲਕੋਹਲ ਤੋਂ ਵੀ ਗਾਂਹ ਚਲੇ ਗਿਆ ਵੀ ਪਾਊਡਰ ਵਾਂਗੂ ਦੇ ਪਾਓ ਤੇ ਘੋਲੋ ਤੇ ਪੀਓ।
ਬਹੁਤ ਆਈਡੀਆ ਲੱਗੀ, ਕੋਈ ਗੱਲ ਨਹੀਂ, ਆਉਂਦੀ। ਜੀ।
ਔਰ ਇਹ ਸਾਰਾ ਕੁਝ ਇੱਥੇ ਵਿਕ ਰਿਹਾ ਵਾ ਔਰ ਪੁਲਿਸ ਦੇ ਨੱਕ ਥੱਲੇ, ਥਾਣਿਆਂ ਦੇ ਲਾਗੇ, ਔਰ ਇਹਦੇ 'ਚ ਪੂਰਨ ਤੌਰ ਤੇ ਇਨਵੋਲਵਮੈਂਟ ਹੈ ਪੋਲੀਟੀਕਲ ਬੰਦਿਆਂ ਦੀ ਵੀ ਆ, ਪੁਲਿਸ ਦੀ ਵੀ ਆ, ਔਰ ਰੱਜ ਕੇ ਆ, ਕੋਈ ਥੋੜੀ ਨਹੀਂ ਗੀ, ਕਿਉਂਕਿ ਪੋਲੀਟੀਕਲ ਬੰਦੇ ਬਹੁਤ ਚੰਗੇ ਨੇ, ਥੋੜੇ ਬੰਦੇ ਨੇ ਜਿਹੜੇ ਖਰਾਬ ਨੇ, ਸਾਰੀਆਂ ਪਾਰਟੀਆਂ 'ਚ ਹੀ ਹੈਗੇ ਆ।
ਕੀ ਕਰਨ ਡਿਆ?
ਔਰ ਉਹ ਉਹਨਾਂ ਦੇ ਦਲਾਲ ਬਣੇ ਨੇ, ਉਹ ਵੀ ਚਿੱਟ ਕੱਪੜੀਏ ਨੇ ਥੱਲੇ। ਉਹ ਵੇਖਣ ਨੂੰ ਵੇਖੋ ਵੱਡੀਆਂ ਵੱਡੀਆਂ ਗੱਡੀਆਂ ਦੇ ਐ ਚਿੱਟ ਕੱਪੜੀਏ ਨੇ, ਜਿਹੜੇ ਇਹਨਾਂ ਨੂੰ ਛਡਾਉਂਦੇ ਆ, ਜਿਹੜੇ ਇਹਨਾਂ ਦੇ ਮਹੀਨੇ ਭਰ ਚੱਕਦੇ। ਕਈਆਂ ਨੂੰ ਤਾਂ ਗਨਮੈਨ ਵੀ ਦਿੱਤੇ ਆ ਰੱਬ ਦੀ ਮਿਹਰ ਨਾਲ। ਇੱਥੋਂ ਤੱਕ ਬੇੜਾ ਗਰਕ ਹੋ ਗਿਆ ਸਾਡੇ ਸਿਸਟਮ ਦਾ। ਔਰ ਰੋ ਕੇ ਪਿੱਟ ਕੇ ਮਰ ਜਾਓ, ਕੋਈ ਇਹਦੀ ਦਵਾਈ ਸੁਣਨ ਵਾਲਾ ਨਹੀਂਗਾ। ਇੱਕ ਦਿਨ ਸਖਤੀ ਕਰਨਗੇ ਫਿਰ। ਜਦੋਂ ਇੱਕ ਸਿਸਟਮ ਬਣਿਆ ਸੀਆਈਡੀ, ਇੰਟੈਲੀਜੈਂਸ, ਤੁਹਾਨੂੰ ਕਿਉਂ ਨਹੀਂ ਖਬਰ ਜਾਂਦੀ? ਇਹਦਾ ਪੈਸਾ ਭਾਈ ਸਾਹਿਬ ਜਿਹੜੇ ਜਿਹੜੇ ਦਲਾਲ ਨੇ ਨਾ, ਇਹ ਉੱਤੇ ਤੱਕ ਜਾਂਦਾ। ਇਹ 'ਚ ਇਹ 'ਚ ਥੱਲੇੋਂ ਲੈ ਕੇ ਪੁਲਿਸ, ਇੱਕ ਹੌਲਦਾਰ ਤੋਂ ਲੈ ਕੇ ਤੇ ਡੀਜੀਪੀ ਤੱਕ ਇਹਦੇ ਪੈਸੇ ਜਾਂਦੇ ਜੀ। ਮੈਂ ਤੁਹਾਨੂੰ ਸੱਚ ਕਹਿੰਦਾ ਜੀ, ਇਹ ਕੋਈ ਪੋਸਟਾਂ ਸੌਖੀਆਂ ਨਹੀਂ ਜਿੱਥੇ ਮਰਦੇ ਨੇ, ਜਿੱਥੇ ਲੱਗਣਾ ਵੀ ਮੈਨੂੰ ਲਾਓ ਹੀ ਲਾਓ। ਤੁਸੀਂ ਆਪਣੀ ਜ਼ਿੰਦਗੀ ਵਧੀਆ ਜਿੱਥੇ ਮਰਜ਼ੀ ਕੱਟਦੇ, ਤਨਖਾਹ ਨਾ ਕੱਟਣੀ। ਇਹ ਇਹ ਬੇੜਾ ਗਰਕ ਹੋਇਆ ਜੀ। ਅੱਛਾ, ਇਹ 'ਚ ਸਭ ਤੋਂ ਵੱਡਾ ਅਲਕੋਹਲ ਦੀ ਪ੍ਰੋਬਲਮ ਕੀ ਹੈ? ਸ਼ਰਾਬ ਸਰਕਾਰ ਪਾਲਿਸੀ ਬਣਾਉਂਦੀ ਆ, ਲੋਕਾਂ ਨੂੰ ਵਿਖਾਉਂਦੀ ਬਹੁਤ ਵਧੀਆ ਪਾਲਿਸੀ। ਐਤਕੀ ਵੀ ਸਰਕਾਰ ਨੇ ਪਾਲਿਸੀ ਚੰਗੀ ਬਣਾਈ ਹੈ, ਚੰਗੀ ਹੈ, ਪਰ ਕਿਉਂ ਹੈ ਕੀ ਆ, ਹਰ ਵਾਰੀ ਸਰਕਾਰ ਜਿਹੜੀ ਮਰਜ਼ੀ ਹੋਵੇ, ਠੇਕੇਦਾਰ ਜਦੋਂ ਨਹੀਂ ਤਾਂ ਇੱਕ ਠੇਕੇਦਾਰ ਸਰਕਾਰ ਦੇ ਬੰਦੇ ਫੜ ਲੈਂਦਾ ਦੋ ਤਿੰਨ। ਸਰਕਾਰ ਹਮੇਸ਼ਾ ਤੁਹਾਨੂੰ ਵੀ ਪਤਾ ਕਿ ਪੰਜ ਦਸ ਬੰਦੇ ਚਲਾਉਂਦੇ ਆ, ਬਾਕੀ ਤਾਂ ਐਵੇਂ ਗਾਲਾਂ ਖਾਣ ਵਾਲੇ ਹੁੰਦੇ ਆ, ਇੱਥੋਂ ਲੁੱਟ ਲਿਆ ਜੋ ਉੱਥੋਂ, ਨਿੱਕੇ ਚੋਰ ਹੁੰਦੇ, ਚੰਦੀ ਚੋਰ, ਬਾਕੀ ਤਾਂ ਵੱਡੇ ਨੇ, ਵੱਡਾ ਡਾਕਾ ਵੱਜਦਾ। ਉਹ ਜਦੋਂ ਉਹਨਾਂ ਕੋਲ ਪਹੁੰਚ ਜਾਂਦੇ ਆ, ਫਿਰ ਉਹ ਉਹਦੀ ਮੋਨੋਪੋਲੀ ਕਰਦੇ ਆ। ਉਹ ਕਹਿੰਦਾ ਐਕਸਾਈਜ਼ ਦੀ ਮੋਨੋਪੋਲੀ ਆ, ਠੇਕੇਦਾਰ ਇੱਕ ਨੂੰ ਫੜਦੇ ਆ। ਹੁਣ ਅੱਜ ਅੰਮ੍ਰਿਤਸਰ ਤਾਜ਼ਾ ਹੀ ਹੋਇਆ, ਦੋ ਠੇਕੇਦਾਰ ਨੇ, ਠੀਕ ਆ, ਬਿਜ਼ਨਸਮੈਨ ਉਹਨਾਂ ਬਿਜ਼ਨਸ ਲੈਣਾ, ਇੱਕ ਨੂੰ ਸਰਕਾਰ ਚੁੱਕ ਲੈਂਦੀ ਆ, ਕਰੋ ਮੋਨੋਪੋਲੀ, ਡਾਂਗ ਦੇ ਕੇ ਮੋਨੋਪੋਲੀ ਅੰਮ੍ਰਿਤਸਰ ਚ ਕਰਾਈ ਇਹਨਾਂ ਨੇ। ਫਿਰ ਇਹੋ ਹਾਲ ਪਿਛਲੀ ਵਾਰੀ, ਮਹਿੰਗੀ ਸ਼ਰਾਬ ਲੋਕੀ ਲੈ ਨਹੀਂ ਸਕਦੇ, ਉਹ ਫਿਰ ਹਾਰ ਕੇ ਜਿਹੜਾ ਥੱਕਿਆ ਬੰਦਾ ਉਹਨੇ ਉਹਨੇ ਥਕਾਵਟ ਲਈ ਲਾਉਣੀ ਨਹੀਂ। ਇਹ ਵੇਖੋ, ਇਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ, ਇਹ ਪੰਜਾਬ ਦੀ ਤਸਵੀਰ ਹੈ ਸ਼ੁਰੂ ਤੋਂ ਸ਼ਰਾਬ ਵਾਲੀ, ਔਰ ਉਹਨੇ ਪੀਣੀ ਆ। ਉਹ ਵੀਹ ਰੁਪਈਆਂ ਦੀ ਵਿਚਾਰਾ ਨਹੀਂ ਉਹ ਮਹਿੰਗੀ ਠੇਕੇ ਤੋਂ ਲੈਂਦਾ, ਦੇਸੀ ਠੇਕੇ ਦੀ ਸ਼ਰਾਬ ਚਾਰ ਚਾਰ ਗੁਣਾ ਮਹਿੰਗੀ ਹੋ ਗਈ। ਕਿੱਥੋਂ ਉਹ ਚਾਰ ਸੌ ਦਿਹਾੜੀ ਚਾਰ ਸੌ ਦੀ ਕਿੱਥੋਂ ਪੀਊ ਸੌ ਦੀ? ਉਹ ਵੀਹਾਂ ਦੀ ਪੁੜੀ ਲੈਂਦਾ ਹੈ ਜਾਂ ਉਹ ਪੁੜੀ ਲਿਆ ਕੇ ਘੋਲ ਕੇ ਇੱਥੇ ਆ ਕੇ ਪੀ ਲੈਂਦਾ। ਉਹ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰਦੇ ਜੇ। ਇਹ ਮਾਫੀਆ ਜੇ। ਮੈਂ ਤਾਂ ਸੱਚਾਈ ਕਹਿੰਦਾ, ਸਾਨੂੰ ਤਾਂ ਦੁੱਖ ਇਸ ਗੱਲ ਦਾ, ਮੈਨੂੰ ਰੋਣਾ ਇਸ ਗੱਲ ਦਾ ਵੀ ਕਿੰਨੇ ਚਿਰ ਸਟੇਜਾਂ ਤੋਂ ਕਵਾਂਗੇ ਮੈਂ ਨਸ਼ੇ ਰੋਕੂ, ਮੈਂ ਨਸ਼ੇ ਰੋਕੂ, ਰੋਕਣੇ ਕਿੰਨੇ ਆ? ਕਿਉਂ ਨਹੀਂ ਰੋਕਦੇ?
ਦੋ ਰਿਜ਼ਾਈਨ ਸਾਰੇ ਜਿਹੜੇ ਮਤਲਬ ਜਿਹੜੇ ਜਿਹੜੇ ਕਹਿ ਕੇ ਨਸ਼ੇ ਰੋਕੂ ਤੋਂ ਬਾਅਦ ਵੀ ਫਿਰ ਵੋਟਾਂ ਮੰਗਦੇ ਨੇ।
ਪਰ ਔਜਲਾ ਸਾਹਿਬ, ਮਾਨ ਸਰਕਾਰ ਤੇ ਵਾਅਦਾ ਕਰ ਰਹੀ ਹੈ ਵੀ ਨਸ਼ਾ ਯੁੱਧ ਨਸ਼ਿਆਂ ਵਿਰੁੱਧ।
ਪਰ ਪੰਜਾਬ ਅ,
ਆਹ ਵੇਖ ਲਓ ਯੁੱਧ, ਉਹ ਯੁੱਧ ਸਿਰਫ ਅਖਬਾਰਾਂ 'ਚ ਤੇ ਟੀਵੀ ਤੇ ਜ਼ਿਆਦਾ ਆ। ਹੁਣ ਇਹ ਵੇਖੋ, ਮੈਨੂੰ ਮੈਨੂੰ ਦੁੱਖ ਆਉਂਦਾ ਜਦੋਂ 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 ਇੱਕ ਘਰ ਜਦੋਂ ਇੱਕ ਘਰ ਚਲੋ ਕਿਸੇ ਵੀ ਤਰੀਕੇ ਨਾਲ ਮੈਂ ਸਰਕਾਰ ਦੀ ਹਰ ਜਿਹੜੀ ਚੰਗੀ ਗੱਲ ਉਹ ਯੁੱਧ ਕਰੋ, ਮੈਂ ਉਹਦੇ ਨਾਲ ਸਹਿਮਤ ਹਾਂ, ਤੁਸੀਂ ਇਹ ਨਸ਼ੇ ਫੜੋ। ਪਰ ਜਦੋਂ ਜਦੋਂ ਜਾਂਦੇ ਆ ਨਾ, ਫਿਲਮਾਂ ਕਿੱਦਾਂ ਬਣਦੀਆਂ, ਇੱਕ ਐਸਐਸਪੀ ਜਾ ਰਿਹਾ, ਦੋ ਡੀਐਸਪੀ, ਤਿੰਨ, ਉਹ ਲਾਹਨਤੀਓ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਤੁਹਾਡੇ ਥੱਲੇ ਵਿਕਿਆ, ਤੁਹਾਡੇ ਥੱਲੇ ਮਕਾਨ ਬਣਿਆ, ਅੱਜ ਤੁਸੀਂ ਬੜੇ ਟੌਰ ਨਾਲ ਜਾ ਰਹੇ ਜੀ ਇਹ ਅਸੀਂ ਇਹ ਲਿਖ ਲਿਆ, ਤੇ ਉੱਤੇ ਡੀਜੀਪੀ ਕਹਿ ਰਿਹਾ ਜੀ ਅਸੀਂ ਇੰਨੇ ਢਾਹ ਤੇ। ਮਤਲਬ ਆਪ ਹੀ ਕੰਟਰਾਡਿਕਸ਼ਨ ਕਰ ਰਹੇ ਆਪਣੇ ਬਿਆਨ 'ਚ। ਮਤਲਬ ਮਤਲਬ ਕੋਈ ਕਿਸੇ ਨੂੰ ਕੋਈ ਹੈ ਹੀ ਨਹੀਂਗਾ ਵੀ ਮਤਲਬ ਸਾਡਾ ਦੇਸ਼ ਆ, ਸਾਡਾ ਪੰਜਾਬ ਆ, ਅਸੀਂ ਕਿਹਦੇ ਲਈ ਬਣੇ ਆ, ਕੀ ਜਵਾਬ ਦੇਣਾ ਇਹਨੂੰ ਅਸੀਂ, ਕਿ ਕੀ ਕੀ ਅਸੀਂ ਇਹੋ ਕੁਝ ਹੀ ਕਰਦੇ ਰਹਿਣਾ?
ਪਰ ਔਜਲਾ ਸਾਹਿਬ, ਦੋ ਹਜ਼ਾਰ ਵੀਹ ਚ ਵੀ ਘਟਨਾ ਵਾਪਰੀ ਸੀ, ਉਹ ਰਿਪੋਰਟ ਆ ਜਾਏ ਵੀ ਵਿੱਚ ਵਿਚਾਲੇ ਤੁਰੇ ਫਿਰਦੀਆਂ ਨੇ ਤੇ ਉਹਦੇ ਜੀ ਜੀ
ਉਹ ਵੀ ਸਾਡੇ ਦੱਬਤੇ ਸੀ, ਉਹ ਉਸ ਸਮੇਂ ਦੱਬਤਾ ਸੀ, ਸਾਡੇ ਵਾਲਿਆਂ ਦੱਬਤਾ ਸੀ ਉਦੋਂ, ਉਹ ਉਹ ਬੈਠੇ ਨੇ ਹੁਣ ਬਾਹਰ।
ਜੀ
ਉਦੋਂ ਸੀਐਮ ਦੀ ਜ਼ਿੰਮੇਵਾਰੀ ਸੀ ਇਹਨੂੰ ਇਹਨੂੰ ਸਜ਼ਾ ਦਾ। ਦੇਖੋ, ਮੈਂ ਕਹਿੰਦਾ ਸੀਐਮ ਜ਼ਿੰਮੇਵਾਰ ਹੈ ਸਾਰੇ ਕੰਮ ਦਾ।
ਜੀ।
ਕੋਈ ਵੀ ਸੀਐਮ ਜਿਹੜਾ ਹੈ, ਕੀ ਕੀ ਉਹਦੀ ਮਜਬੂਰੀ ਕਿਉਂ ਨਹੀਂ ਆਪਣੇ ਮੰਤਰੀਆਂ ਨੂੰ ਡੱਕਦਾ ਜਾਂ ਐਮਐਲਏ ਨੂੰ ਡੱਕਦਾ? ਅੱਜ ਵੀ ਜਿਹੜਾ ਮਾਫੀਆ ਆ ਐਮਐਲਏ ਮੰਤਰੀਆਂ ਦੀ ਗੱਡੀਆਂ 'ਚ ਹੁੰਦਾ ਕੀ ਆ, ਪਹਿਲੋਂ ਅਕਾਲੀਆਂ 'ਚ ਹੀ, ਉੱਥੋਂ ਉਤਰ ਕੇ ਕਾਂਗਰਸੀਆਂ ਚੜ੍ਹ ਗਿਆ, ਕਾਂਗਰਸੀਆਂ ਤੋਂ ਇਹ ਤੇ ਚੜ੍ਹ ਗਿਆ, ਹੁਣ ਟਾਟਾ ਬਾਏ ਬਾਏ ਬਾਕੀਆਂ ਨੂੰ ਕਰੀ ਜਾਂਦਾ ਵੀ ਆ ਰਿਹਾ ਮੈਂ। ਅਕਾਲੀਆਂ ਨੂੰ ਵੀ ਕਹੀ ਜਾਂਦਾ ਕਿ ਅਸੀਂ ਤੁਹਾਡੇ ਆ ਜੀ, ਕਿਉਂਕਿ ਚਿੱਟ ਕੱਪੜੀਏ ਪੈਸੇ ਗੱਡੀਆਂ ਵੱਡੀਆਂ, ਐ ਲੱਗਦਾ ਕਿ ਬੜੇ ਘੈਂਟ ਬੰਦੇ ਆ, ਪਰ ਬੇੜਾ ਗਰਕ ਪੰਜਾਬ ਦਾ ਲਹੂ ਪੀ ਪੀ ਇਹਨਾਂ ਬਣਾਇਆ ਸਾਰਾ ਕੁਝ। ਕਿਉਂ ਨਹੀਂ ਇਹਨਾਂ ਦੁਆਲੇ ਹੁੰਦੇ ਤੁਸੀਂ? ਅੱਜ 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 ਇੱਥੇ ਜਿਹੜੀ ਅੱਜ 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 ਡੀਆਈਜੀ ਸਾਹਿਬ ਆਏ ਸੀ, ਡੀਆਈਜੀ ਸਾਹਿਬ ਇੱਥੇ ਐਸਐਸਪੀ ਰਹੇ, ਇਹਨਾਂ ਨੂੰ ਨਹੀਂ ਪਤਾ ਇੱਥੇ ਅਲਕੋਹਲ ਕਿੱਦਾਂ ਵਿਕਦੀ ਆ? ਸਾਰੇ ਪਿੰਡਾਂ 'ਚ ਵਿਕਣ ਦੀ ਧੜਾ ਧੜ। ਅੱਜ ਇੱਥੇ ਖੜੇ ਸੀ, ਕਰੋ ਸਸਪੈਂਡ ਸਾਰੇ ਲੈ ਕੇ ਥੱਲੇ ਤੱਕ, ਇੱਥੋਂ ਲੈ ਕੇ ਡੀਆਈਜੀ ਡੀਜੀਪੀ ਤੱਕ ਨੂੰ ਰਿਜ਼ਾਈਨ ਕਰਨਾ ਚਾਹੀਦਾ।
ਪਰ ਡੀਜੀਪੀ ਸਾਹਿਬ ਤਾਂ ਡੀਜੀਪੀ ਸਾਹਿਬ ਤਾਂ ਦਾਅਵਾ ਕਰਦੇ ਪਏ ਨੇ ਇਕੱਤੀ ਤਰੀਕ ਤੱਕ ਜਿਹੜਾ ਵਾ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇਗਾ।
ਇਹ ਪਖੰਡ ਫੜ ਲਿਆ। ਪਹਿਲੋਂ ਪਹਿਲੋਂ ਸੁੱਤਾ ਸੀ, ਹੋਰ ਮਰਵਾ ਦਈਏ ਪੰਜ ਸੱਤ ਦਸ, ਫੇਰ ਫੇਰ ਤੈਨੂੰ ਜਾਗ ਆਊਗੀ। ਕੀ ਤੇ ਤੇਰਾ ਤੁਹਾਡਾ ਸਿਸਟਮ ਫੇਲ ਨਹੀਂਗਾ ਥੱਲੇ ਵਾਲਾ? ਤੁਹਾਨੂੰ ਕਿਉਂ ਨਹੀਂ ਇੰਟੈਲੀਜੈਂਸ ਦੱਸਦੀ ਵੀ ਇੱਥੇ ਆਓ, ਇੱਥੇ ਆ ਪਿੰਡਾਂ 'ਚ ਕੀ ਇੱਥੇ ਇੱਥੇ ਇੰਟੈਲੀਜੈਂਸ ਸੀਆਈਡੀ ਫਿਰਦੀ ਨਹੀਂ ਪਿੰਡਾਂ 'ਚ? ਕੀ ਉਹਨੂੰ ਨਹੀਂ ਪਤਾ ਕੌਣ ਵੇਚ ਰਿਹਾ? ਕੀ ਐਸਐਸਪੀ ਨੂੰ ਜਾਂ ਜਿਹੜਾ ਡੀਐਸਪੀ ਥੱਲੇ, ਖਾਸ ਕਰ ਦੇਖੋ ਐਸਐਸਪੀ ਬਦਲ ਜਾਂਦੇ ਆ, ਜਿਹੜੇ ਡੀਐਸਪੀ ਐਸਪੀ ਆ ਇਹ ਪੁਰਾਣੇ ਇੱਥੇ ਰਹੇ ਨੇ, ਐਸਐਚਓ ਤੋਂ ਬਣੇ ਨੇ, ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਇੱਕ ਇੱਕ ਚੀਜ਼ ਦਾ।
ਬਿਕਰਮ ਸਿੰਘ ਮਜੀਠੀਆ ਦੋਸ਼ ਲਾਉਂਦੇ ਨੇ ਕਿ ਜਿਹੜਾ ਬੰਦਾ ਇਸ ਕਿੰਗ ਪਿੰਨ ਸੀ ਉਹ ਆਮ ਆਦਮੀ ਪਾਰਟੀ ਦਾ ਹੀ ਦੱਸਿਆ ਜਾ ਰਿਹਾ ਜੀ।
ਮੈਂ ਤਾਂ ਕਹਿ ਰਿਹਾ ਕੁਝ ਉਹ ਕਹਿੰਦੇ ਫਿਰ ਪਹਿਲੋਂ ਵਿਕਰਮ ਜੀ ਤੁਹਾਡੀ ਵੀ ਗੱਡੀਆਂ 'ਚ ਸੀ, ਇਹ ਅੱਜ ਆਮ 'ਚ ਆ, ਇਹ ਉਹਦਾ ਸਾਡੀਆਂ 'ਚ ਵੀ ਹੁੰਦੇ ਹੋਣਗੇ।
ਜੀ।
ਇਹਨਾਂ ਤੋਂ ਬਚੋ ਸਾਰੇ, ਬਾਜੋ ਬਾਜੋ, ਤੁਹਾਡੀਆਂ ਜ਼ਿੰਮੇਵਾਰੀਆਂ ਨੇ। ਤੁਸੀਂ ਲੋਕਾਂ ਤੋਂ ਵੋਟਾਂ ਇਸ ਕੰਮ ਦੀਆਂ ਨਹੀਂ ਲੈਂਦੇ। ਕਿੰਗ ਪਿੰਨ ਹੁਣ ਅੱਜ ਅੱਜ ਵਿਕਰਮ ਜੀ ਫੜ ਕੇ ਮੈਂ ਕਹਿ ਰਿਹਾ ਚੰਗੀ ਗੱਲ ਚਲੋ ਕਹੋ, ਤੇ ਕੀ ਤੁਹਾਡੀਆਂ ਗੱਡੀਆਂ 'ਚ ਕਿੰਗ ਪਿੰਨ ਨਹੀਂ ਸੀ ਹੈਗੇ? ਕਿਹਨੂੰ ਕਿਹਨੂੰ ਕਵਾਂਗੇ ਆਪਾਂ? ਸਾਡੇ ਆਪਣੇ ਗਰੇਬਾਨ ਮਤਲਬ ਝਾਕਣ ਦੀ ਲੋੜ ਹੈ। ਇਹ ਸਾਡੀਆਂ 'ਚ ਵੀ ਸੀ, ਮੈਂ ਫੇਰ ਤੁਹਾਨੂੰ ਕਹਿ ਰਿਹਾ, ਅਸੀਂ ਮੈਂ ਡਿਨਾਈ ਨਹੀਂ ਕਰਦਾ, ਕਿਉਂਕਿ ਅਸੀਂ ਗਾਲਾਂ ਕਿਉਂ ਖਾਈਏ, ਅਸੀਂ ਸਾਰੀ ਰਾਜਨੀਤਿਕ ਬੰਦੇ ਕਿਉਂ ਖਾਣ ਕਰਦੇ? ਚੰਦ ਬੰਦੇ ਤੁਸੀਂ ਗੰਦ ਪਾਉਂਦੇ ਜੇ, ਬਦਨਾਮੀ ਸਾਰਿਆਂ ਨੂੰ।
ਇਹੋ ਹੀ ਮੈਨੂੰ ਮੈਨੂੰ ਦੁੱਖ ਆਉਂਦਾ ਜਦੋਂ ਪੋਲੀਟੀਕਲ ਬੰਦਾ ਆਂਦਾ ਫਲਾਣਾ ਅਫਸਰ ਬੜਾ ਮੇਰਾ ਖਾਸ ਆ ਐ ਸਰਕਾਰ ਦਾ। ਯਾਰ ਲੱਗਾ ਐ ਸਰਕਾਰ, ਤੇਰਾ ਖਾਸ ਕਿੱਦਾਂ ਹੋ ਗਿਆ? ਸਾਡੀ ਤਾਂ ਕੁੱਟ-ਕੁੱਟ ਕੇ ਸਾਨੂੰ ਲਾਲ ਕਰਨ ਦਾ ਬੰਦਿਆਂ ਨੂੰ ਥੱਲੇ। ਪੁੱਛੋ ਪਿੰਡਾਂ 'ਚ ਕੀ ਹਾਲ ਪਾਰਟੀ ਬਾਜੀ 'ਚ ਹੈ। ਉੱਤੇ ਉਹ ਉਹ ਸਭ ਤੋਂ ਵੱਡੇ ਤਗੜੇ ਨੇ। ਉਹਨਾਂ ਨੇ ਕਿਸੇ ਨੇ ਸੁਖਬੀਰ ਬਾਦਲ ਨੂੰ ਗੰਢ ਕੇ ਰੱਖਿਆ, ਕਿਸੇ ਨੇ ਬਿਕਰਮ ਨਾਲ ਸਾਂਝ ਬਣਾ ਕੇ ਰੱਖੀ।
ਮੈਂ ਦੋ ਮਿੰਟ ਚ ਕਰਦਾ।
ਹੁਣ ਜਿਹੜੀ ਬਿਕਰਮ ਨੂੰ ਜਿਹੜੇ ਦੇਣ ਡਏ ਨੇ ਆਪਣੀਆਂ ਜਿਹੜੀਆਂ ਜਿਹੜੀਆਂ ਉਹ ਕੱਢ ਕੱਢ ਕੇ ਕੱਢ, ਉਹ ਕੀ ਆ? ਉਹ ਅਗਲਾ ਅਗਲਾ ਰਾਹ ਪੱਧਰਾ ਕਰੇ ਵੀ ਬਿਕਰਮ ਜੇ ਆ ਗਿਆ ਤੇ ਸਾਡੀ ਸਾਡੀ ਪੌਂ ਬਾਰਾਂ ਹੋਊਗੀ ਤੇ ਮੁੜ ਕੇ ਦੋਵਾਂ ਹੱਥਾਂ ਨਾਲ ਅਸੀਂ ਲੁੱਟਾਂਗੇ, ਅਸੀਂ ਕੰਮ ਕਰਾਂਗੇ। ਉਹੀ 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 ਸੁਨੀਲ ਜਾਖੜ ਦੀ ਦੱਸਦੇ ਆ, ਉਹੀ ਸਾਡੇ ਪ੍ਰਤਾਪ ਬਾਜਵਾ ਜੀ ਨੂੰ, ਉਹੀ ਚੰਨੀ ਜੀ ਦੇ ਖਾਸ ਨੇ, ਉਹ ਰਾਜੇ ਵੜਿੰਗ ਦੇ ਖਾਸ ਨੇ, ਉਹ ਗੁਰਜੀਤ ਔਜਲੇ ਦੇ ਖਾਸ ਨੇ।
ਭਰੋਏ ਸਾਹਿਬ, ਭਰੋਏ ਸਾਹਿਬ, ਹੱਲ ਕੀ ਆ? ਹੁਣ ਵੀ ਪੰਜ ਸੱਤ ਦਿਨ ਮਜਮੇ ਲੱਗਣਗੇ ਪਿੰਡਾਂ ਦੇ ਵਿੱਚ।
ਹੱਲ ਇਹ ਆ, ਪੋਲੀਟੀਕਲ ਬੰਦੇ ਨੂੰ ਆਪਣਾ ਜ਼ਮੀਰ ਜਗਾਉਣਾ ਪਊਗਾ। ਮਰ ਗਿਆ ਜ਼ਮੀਰ ਜਗਾਉਣਾ ਪਊ ਸਾਨੂੰ ਸਾਰਿਆਂ ਨੂੰ, ਸਾਨੂੰ ਸਟੈਂਡ ਲੈਣਾ ਪਊਗਾ। ਯਾਰ ਸੱਤਰ ਵਿੱਚ ਇਹ ਆ, ਮੇਰੇ ਖੁਦ ਦੇ ਪਿੰਡ ਸੌ ਤੋਂ ਵੱਧ ਮੌਤਾਂ ਨੇ ਚਿੱਟੇ ਦੇ ਅਲਕੋਹਲ ਦੇ ਨਾਲ। ਕੀ ਕਰਾਂ? ਰੋਣਾ ਇਹਨਾਂ ਅੱਗੇ ਕੱਖ ਨਹੀਂ, ਬਸ ਫੜ ਲਏ ਝਾਤੇ, ਦਸ ਦਿਨ ਚਿੱਤੜ ਧਾੜ ਕਰ ਲਏ, ਉਹ ਮੁੜ ਕੇ ਇਹਨਾਂ ਦੀ ਗੱਡੀ ਚੜ੍ਹ ਜਾਂਦੇ ਆ। ਮਤਲਬ ਅਫਸਰ ਜਿਹਨੂੰ ਜਿਹੜੇ ਅਫਸਰ ਨੂੰ ਕਹਿ ਦੋ ਨਾ, ਮੁੜ ਕੇ ਉਹ ਕੰਮ ਨਹੀਂ ਕਰਦਾ ਸਾਡਾ। ਪਰ ਮੈਂ ਪਰਵਾਹ ਨਹੀਂ ਕਰਦਾ, ਮੈਂ ਲੋਕਾਂ ਨਾਲ ਆ, ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ, ਨਾ ਕਰੋ ਕੰਮ। ਪਰ ਜੇ ਤੁਸੀਂ ਗੰਦ ਪਾਓਗੇ ਤੇ ਮੈਂ ਗੰਦ ਪਾਉਣ ਨਹੀਂ ਦੇਣਾ। ਮੈਂ ਤੇ ਚਿੱਟੇ ਨੰਗੇ ਕਰੂੰ ਵਿੱਚੇ ਪੋਲੀਟੀਕਲ ਦੇ ਵਿੱਚ ਅਫਸਰ ਵੀ, ਭਾਵੇਂ ਸਾਡਾ ਹੋਵੇ ਤੇ ਭਾਵੇਂ ਜਿਹਦਾ ਮਰਜ਼ੀ ਹੋਵੇ, ਇਹ ਗੰਦ ਨਹੀਂ ਪਊਗਾ।
ਜਾਨਾਂ ਗਈਆਂ ਨੇ, ਅਜੇ ਕੁਝ ਜ਼ੇਰੇ ਇਲਾਜ ਵੀ ਨੇ।
ਕਿੰਨੇ ਮਿੰਟ ਦਾ ਹੋ ਗਿਆ?
ਬਹੁਤ ਅਫਸੋਸ ਨਾਲ ਕਹਿਣਾ ਪੈ ਇਹ ਵੀ ਕਹਿਣਾ ਪੈ ਰਿਹਾ ਕਿ ਇਹ ਪ੍ਰਸ਼ਾਸਨ ਦੀ ਨੱਕ ਦੇ ਥੱਲੇ ਸਭ ਕੁਝ ਹੋਇਆ।
ਦਸ ਮਿੰਟ ਤੋਂ ਹੋ ਗਿਆ।
ਜਿਹੜਾ ਬੰਦਾ ਵੇਚਦਾ ਸੀ ਔਰ ਬੜੇ ਲੰਬੇ ਸਮੇਂ ਤੋਂ ਇਹ ਦਾ ਜਿਹੜਾ ਸੀ ਇਹ ਸਪਿਰਿਟ ਟਾਈਪ ਜਿਹੜੀ ਸ਼ਰਾਬ ਨੁਮਾ ਸੀ ਵੇਚ ਰਿਹਾ ਸੀ, ਕਿ ਇਹਦਾ ਮਹਿਕਮੇ ਨੂੰ ਪਤਾ ਨਹੀਂ ਸੀ? ਔਰ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਚੌਂਕੀ ਤੋਂ ਉਹਦਾ ਘਰ ਹੋਵੇ, ਕੀ ਸਰਕਾਰ ਸੁੱਤੀ ਸੀ? ਸਾਰਾ ਇਹਨਾਂ ਦਾ ਖੁਫੀਆ ਤੰਤਰ ਕਿੱਥੇ ਗਿਆ? Intelligence, C I D. ਇਸ ਕਰਕੇ ਸ਼ੱਕ ਹੋਈ ਜਿਹੜੀ ਆ ਉਹ ਪੁਲਿਸ ਦੀ ਭੁਗਤ ਵਾਲੇ ਪਾਸੇ ਜਾਂਦੀ।
ਕੀ ਮੰਗ ਰੱਖ ਹੋਏਗਾ ਕੁਝ ਕਿ ਜਾਂ ਪਹਿਲਾਂ ਪਹਿਲਾਂ ਕੇਸ ਉਸੇ ਤਰੀਕੇ ਨਾਲ ਰਫਾ ਦਫਾ ਹੋ ਜਾਏਗਾ ਫਿਰ ਇਹ ਵੀ?
ਜਿਹੜਾ ਇਹਨਾਂ ਨੇ ਕਿਹਾ ਸੀ ਯੁੱਧ ਨਸ਼ਿਆਂ ਵਿਰੁੱਧ, ਅੱਜ ਪਤਾ ਲੱਗ ਗਿਆ ਨਾ ਕਿ ਸਾਰੀ ਫੂਕ ਨਿਕਲ ਗਈ ਉਹਨਾਂ ਦੀ। ਇਸ ਕਰਕੇ ਇਸ ਸਰਕਾਰ ਦੀ ਤੇ ਅਸਲੀ ਕੁਝ ਹੋਰ ਹੈ, ਸਰਕਾਰ ਬੁਰੀ ਤਰ੍ਹਾਂ ਸਾਬਤ ਹੋਈ ਹੈ। ਔਰ ਮੈਂ ਨਾ ਕਿ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਆਪਣੀ ਨੈਤਿਕ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ ਕਿ ਇਹ ਉਹਨਾਂ ਦੀ ਅਣਗਹਿਲੀ ਦੇ ਕਾਰਨ ਹੋਇਆ ਹੈ, ਜਿਹੜਾ ਇਹਦੇ ਮੰਤਰੀ ਨੇ ਐਕਸਾਈਜ਼ ਨੂੰ ਵੀ ਤੁਰੰਤ ਅਸਤੀਫਾ ਦੇਣਾ ਚਾਹੀਦਾ ਕਿ ਇਹਨਾਂ ਦੀਆਂ ਪਾਲਿਸੀ ਨੇ ਇਹ ਕਾਰਨ ਇਹ ਸਾਰਾ ਭਾਣਾ ਰਿਹਾ ਕਿ ਦੇ ਨੇ ਇਹਨਾਂ ਦੋ ਠੇਕੇ ਦੀ ਇਹਨਾਂ ਨੇ ਸੁਲ੍ਹਾ ਤਾਂ ਕਿ ਸ਼ਰਾਬ ਵੇਚੀ ਜਾ ਸਕੇ। ਜਦੋਂ ਸ਼ਰਾਬ ਦੀ ਕੀਮਤ ਮਹਿੰਗੀ ਹੋਏਗੀ, ਉਹ ਫਿਰ ਇਹੋ ਜਿਹੇ ਨਸ਼ੇ ਦੀ ਲੈਣੀ ਚਾਹੁੰਦਾ ਜਿੱਦੀ ਹੁੰਦੀ ਆ ਵੀਹ, ਪੱਚੀ, ਤੀਹ ਰੁਪਏ ਦੀ ਸਪਿਰਟ ਨੂੰ ਜਿਹੜੀ ਹੁੰਦੀ ਆ। ਕਿ ਸਰਕਾਰ ਦੀ ਗਲਤ ਪਾਲਿਸੀ ਦੇ ਸਾਰਾ ਕੁਝ ਭਾਣਾ ਵਾਪਰਿਆ, ਸਰਕਾਰ ਜ਼ਿੰਮੇਵਾਰ ਹੈ।